ਉਹ ਕੋਈ ਨਹੀਂ ਕੋਈ ਨਹੀਂ, ਕਰ ਲੂ ਬੰਦੇ ਇਕੱਠੇ ਮੈਂ। ਆਹੋ, ਬਸ ਕੰਮ ਵਧੀਆ ਹੋਣਾ ਚਾਹੀਦਾ ਵਾ। ਉਹ ਉਹ ਉਹਨੂੰ ਵੀ ਕਹਿ ਦਾਂਗੇ, ਕੋਈ ਨਹੀਂ, ਤਨਖਾਹ ਵਧੀਆ ਹੋਵੇ ਬਸ। ਠੀਕ ਆ, ਪੈਸੇ ਵਧੀਆ ਮਿਲੀ ਜਾਣ, ਕੋਈ ਗੱਲ ਨਹੀਂ। ਉਹ ਲੱਭਦਾ ਈ ਕੁਰਸੀ ਤੇ ਬਹਿਣ ਵਾਲੀ ਨੌਕਰੀ। ਜੇ ਪੱਚੀ ਹਜ਼ਾਰ ਮਿਲਦਾ ਤਾਂ ਕੋਈ ਨਹੀਂ, ਤੋੜੀ ਪਵੇ ਕੀ ਪਤਾ। ਹਾਂ, ਨਾਲੇ ਵਿਆਹ ਕਰਾ ਕੇ ਪਛਤਾਉਂਦਾ ਹੀ ਹੁਣ। ਕਹਿੰਦਾ ਘਰਦਿਆਂ ਨੇ ਧੱਕੇ ਨਾਲ ਵਿਆਹ ਕਰਾਤਾ। ਨਾਲੇ ਮੇਰੇ ਘਰ ਦੇ ਵੀ ਕਹਿਣ ਡੇ ਸੀ ਵਿਆਹ ਕਰਾ ਲਾ, ਮੈਂ ਹਜੇ ਨਹੀਂ ਕਰਾਉਣਾ, ਕੰਮ ਕਾਰ ਤੇ ਲੱਗ ਜੇ ਕਿਤੇ ਫੇਰ ਹੀ ਆ, ਵਿਹਲੇ ਨੂੰ ਕਿੰਨੇ ਕੁੜੀ ਦੇਣੀ ਆ। ਆਹੋ, ਚੱਲ ਠੀਕ ਆ, ਚੱਲ ਮੈਂ ਕਰਦਾ ਬੰਦੇ ਇਕੱਠੇ, ਕੋਈ ਨਹੀਂ ਕੋਈ ਨਹੀਂ। ਠੀਕ ਆ ਠੀਕ ਆ। ਤੂੰ ਫੇਰ ਆ ਗਿਆ ਵਾ?
ਕੀ ਦੱਸਾਂ ਭਰਾਵਾ, ਹਲੇ ਤੇ ਬੂਹੇ ਅੱਗੇ ਹੀ ਗਿਆ ਵਾਂ ਤੇ ਸਾਡੇ ਘਰ ਤੇ ਐਵੇਂ ਹੀ ਉਹ ਗੱਲ ਰੋਜ਼ ਵਾਲੀ।
ਹੂੰ। ਹੂੰ। ਤੁਹਾਡੇ ਘਰ ਕਲੇਸ਼ ਹੀ ਬੜਾ ਪੈਂਦਾ ਜਦੋਂ ਵੇਖ ਲਓ।
ਹੋਰ ਕੀ ਆ, ਉਹ ਮੈਂ ਕਿਹਾ ਕਾਹਤੋਂ ਘਰ ਜਾਣਾ, ਫਿਰ ਮੈਂ ਵੀ ਡੈ ਪੂੰਗਾ ਵਿੱਚੇ ਰੌਲੀ ਪਾਉਣ ਤੇ ਐਵੇਂ ਗੱਲ ਵਾਜੂ, ਤਾਂ ਹੀ ਮੈਂ ਫੇਰ ਆ ਗਿਆ।
ਹੂੰ। ਹੂੰ।
ਹੋਰ ਕੀ ਕਰਨਾ ਭਰਾਵਾ, ਇੱਥੇ ਚੱਲ ਵਾਵਾ ਹਵਾ ਹਰੇ ਬੈਠੇ ਆ ਤੇ ਚੰਗਾ ਵਾ, ਦਿਨ ਜਿਹਾ ਪਾਸ ਹੋ ਜਾਂਦਾ, ਟਾਈਮ ਪਾਸ ਹੋ ਜਾਂਦਾ।
ਕੰਮ ਹੈਗਾ ਹੀ ਉਹ ਇੱਕ।
ਕੰਮ?
ਹੂੰ।
ਕਾਹਦਾ ਕੰਮ?
ਗੁਜਰਾਤ 'ਚ ਹੈਗਾ ਹੀ ਉਹ, ਜਾਣਾ ਤੇ ਦੱਸ।
ਗੁਜਰਾਤ ਚ?
ਹੂੰ।
ਹੁਣੇ ਮੈਂ ਤੇਰੇ ਲਾਗੋਂ ਗਿਆ ਵਾਂ, ਹੁਣ ਆਨੇ ਨੂੰ ਕਹਿੰਦਾ ਤੂੰ ਕੰਮ ਹੈਗਾ ਈ।
ਉਹ ਮੈਨੂੰ ਕਿ ਯਾਰ ਬੇਲੀ ਦੇ ਡੈਡੀ ਦਾ ਫੋਨ ਆਇਆ ਤੇ ਉਹ ਕਹਿਣ ਡਿਆ ਸੀ ਜੇ ਜ- ਜੇ ਜਾਣਾ ਵਾ ਤਾਂ ਦੱਸ ਦੇ।
ਅੱਛਾ, ਕਾਹਦਾ ਵਾ ਕੰਮ?
ਕੰਮ ਵਾ ਉੱਥੇ ਰੀਗਰ ਦਾ।
ਰੀਗਰ ਦਾ?
ਹੂੰ, ਪੱਚੀ ਹਜ਼ਾਰ ਸੈਲਰੀ ਉਹ, ਰੋਟੀ ਪਾਣੀ ਕੰਪਨੀ ਦਾ ਹੀ।
ਯਾਰ ਮੈਂ ਕਦੀ ਰੀਗਰ ਦਾ ਤੇ ਕੀਤਾ ਨਹੀਂ, ਪਰ ਮਾੜਾ ਮੋਟਾ ਹੁਣ ਆ ਨੈਟ ਨੂਟ ਤੋਂ ਫੋਨ ਫਾਨ ਤੋਂ ਵੇਖ ਲਾਂਗੇ।
ਹਾਂ, ਬਹੁਤਾ ਭਾਰਾ ਕੰਮ ਨਹੀਂ ਹੁੰਦਾ, ਹੁੰਦਾ ਹੌਲਾ ਹੀ ਆ, ਠੀਕ ਠਾਕ ਹੀ ਹੁੰਦਾ ਵਾ।
ਪੱਚੀ ਆ। ਅੱਛਾ,
ਹਾਂ, ਪਰ ਗਰਮੀ ਜ਼ਿਆਦਾ ਹੁੰਦੀ ਹੈ ਉੱਧਰ।
ਚੱਲ ਗਰਮੀ ਨੂੰ ਹੁਣ ਵਿਹਲੇ ਬਿਠਾ ਕੇ ਕਿੰਨੇ ਪੈਸੇ ਦੇਣੇ ਆ, ਕੰਮ ਤੇ ਕਰਨਾ ਹੀ ਪੈਣਾ ਵਾ।
ਆਹੋ। ਹੂੰ।
ਇੱਥੇ ਵੀ ਬੈਠੇ ਹੀ ਆ ਆਪਾਂ, ਚੱਲ ਉੱਥੇ ਮਾੜਾ ਮੋਟਾ ਹੱਥ ਲਾਉਂਦੇ ਰਵਾਂਗੇ ਤੇ ਕੰਮ ਹਨਾ।
ਆਹੋ। ਉਹਨੇ ਉਹਨੇ ਮੈਨੂੰ ਹਫ਼ਤੇ ਤੱਕ ਦਾ ਆਖਿਆ ਕਿ ਬੰਦੇ ਇਕੱਠੇ ਕਰਕੇ ਦੇ ਦੇ ਮੈਨੂੰ। ਜੇ ਜ-
ਤੂੰ ਮੇ ਤੂੰ ਮੇਰਾ ਨਾਂ ਲਿਖਾ, ਤੂੰ ਵੀ ਜਾਣਾ ਵਾ?
ਕੋਈ ਨਹੀਂ, ਮੈਂ ਕਰਦਾ ਘਰਦਿਆਂ ਨਾਲ ਸਲਾਹ, ਕੋਈ ਨਹੀਂ ਚੱਲ ਜਾਣਾ, ਇਕੱਠੇ ਚੱਲ ਜਾਂਗੇ, ਕੋਈ ਨਹੀਂ।
ਚੱਲ ਵੇਖ ਲਾ, ਮੈਨੂੰ ਪਤਾ ਤੂੰ ਤੇ ਚਲੀ ਜਾਣਾ ਵਾ ਭਰਾਵਾ।
ਜਾਣਾ ਹੀ ਪੈਣਾ ਵਾ।
ਨਾ ਕੋਈ ਨਹੀਂ, ਚੱਲ ਮੈਂ ਵੀ ਜਾਣਾ ਵਾ ਘਰ ਨਾ।
ਤੂੰ ਤੂੰ ਤਿਆਰ ਰਹੀਂ ਬਸ।
ਮੈਂ ਤੇ ਭਰਾਵਾ ਪਹਿਲੀਆਂ 'ਚ ਮੈਂ ਤੇ ਤੈਨੂੰ ਦੱਸਣ ਡਿਆ, ਉਹ ਅਰਸ਼ ਕਦੀ ਕਿਤੇ ਫਾਰਮ ਭਰ, ਕਦੀ ਕਿਤੇ ਭਰ, ਹੈਂ।
ਹੂੰ।
ਮੈਂ ਤੇ ਮੇਰੇ ਹਿਸਾਬ ਨਾਲ ਦਸ ਬਾਰਾਂ ਹਜ਼ਾਰ ਰੁਪਈਆ ਦੇ ਫਾਰਮਾਂ ਤੇ ਲਾਤਾ ਹੋਣਾ ਵਾ। ਆ ਕਿਤੇ ਨਿਕਲਦੇ ਹੀ ਉਹ, ਕਿਤੇ ਨਹੀਂ ਨਿਕਲਦੇ, ਕਦੀ ਕਿਤੇ ਮੌਕਾ ਨਹੀਂ ਮਿਲਿਆ ਵੀ ਆਪਾਂ ਵੀ ਲਾਈਨ 'ਚ ਬਹਿ ਕੇ ਟੈਸਟ ਦੇਈਏ।
ਨਹੀਂ। ਹੂੰ।
ਹਾਂ ਆ ਤੇ ਚੱਲ ਆ ਚੰਗਾ ਵਾ। ਉਦਾਂ ਪੱਕਾ ਤੂੰ ਮਜ਼ਾਕ ਤੇ ਨਹੀਂ ਕਰਨ ਡਿਆ?
ਨਹੀਂ ਨਹੀਂ, ਜਾਣਾ ਵਾ।
ਫੋਨ ਆਇਆ ਵਾ?
ਫੋਨ ਆਇਆ ਮੈਨੂੰ, ਹੁਣੇ ਆਇਆ ਵਾ।
ਅੱਛਾ, ਇਹ ਨਾ ਹੋਵੇ ਤੂੰ ਵੀ ਉਹ ਗੱਲ ਮਜ਼ਾਕ ਕਰਦਾ ਹੋਵੇ ਵੀ ਮੈਨੂੰ ਖਿੱਚਦਾ ਹੋਵੇ।
ਹੂੰ। ਨਹੀਂ ਨਹੀਂ, ਫੋਨ ਆਇਆ ਵਾ।
ਚੱਲ ਠੀਕ ਆ ਫਿਰ।
ਉਹਨੇ ਦੋ ਵਾਰੀ ਕੀਤਾ, ਪਹਿਲਾਂ ਵੀ ਕੀਤਾ ਸੀ।
ਤੇ ਕਰੀ ਚੰਗੀ ਤਰ੍ਹਾਂ ਪਤਾ ਕਰ ਲਈ।
ਕੋਈ ਨਹੀਂ ਕੋਈ ਨਹੀਂ।
ਪੈਸੇ ਦੇਣਗੇ ਪੰਜੀ ਹਜ਼ਾਰ ਰੁਪਈਆ?
ਪੱਚੀ ਹਜ਼ਾਰ, ਰੋਟੀ ਪਾਣੀ ਕੰਪਨੀ ਦਾ ਸਾਰਾ ਕੁਛ, ਰਿਹਾਇਸ਼ ਵੀ ਕੰਪਨੀ ਦੀ ਆ।
ਫੇਰ ਤੇ ਵਧੀਆ ਵਾ ਯਾਰ।
ਹੂੰ। ਉਹਨੇ ਪਹਿਲਾਂ ਵੀ ਬੰਦੇ ਖੜੇ ਆ, ਹੁਣ ਫੇਰ ਖੜਨੇ ਆ, ਫੋਰਮੈਨ ਵਾ ਉੱਥੇ।
ਅੱਛਾ, ਚੱਲ ਚੱਲ ਜਾਂਦੇ ਆ ਫਿਰ, ਵਿਹਲਿਆਂ ਕੀ ਕਰਨਾ ਵਾ।
ਹੂੰ। ਆਹੋ
ਮੈਂ ਕਹਿਣ ਡਿਆ ਸਾਡੇ ਤੇ ਘਰਦਿਆਂ ਖੁਸ਼ ਹੋ ਜਾਣਾ ਵੀ ਚੱਲ ਇਹਨੂੰ ਵੀ ਕੋਈ ਕੰਮ ਲੱਭਾ, ਇਹ ਵੀ ਚੱਲਿਆ ਆ।
ਆਹੋ ਆਹੋ।
ਮੈਂ ਕਰਦਾ ਜਾ ਕੇ ਨਾ ਗੱਲ ਤੇ ਫਿਰ ਕੱਪੜੇ ਕਰਦੇ ਪੈਕ ਤੇ ਨਿਕਲੀਏ ਪਰਾਂ। ਉਹਨੂੰ ਪੁੱਛ ਹਫ਼ਤੇ ਤੋਂ ਪਹਿਲਾਂ ਲੈ ਜਾ ਪਰਾਂ।
ਕੋਈ ਨਹੀਂ, ਮੈਂ ਪੁੱਛਦਾ ਆਊਂਗਾ, ਫੋਨ ਕਰੂੰਗਾ ਇੱਕ ਵਾਰੀ।
ਆਹੋ
ਤੂੰ ਤਿਆਰ ਰਹੀਂ ਬਸ।
ਆਹੋ, ਤੇ ਤਿਆਰ ਹੀ ਆਂਗੇ।
ਹਾਂ
ਹਵਾ ਵੇਖ ਕਿੱਡੀ ਵਧੀਆ ਵਗਣ ਡਈ ਓ।
ਹਾਂ
ਉਹ ਵਧੀਆ ਚੱਲ ਇੱਥੇ ਆ ਬੋਰਡ ਉਦਾਂ ਵੇਖ ਲਾ, ਕੋਈ ਲਾਉਂਦਾ ਨਹੀਂ ਹੁਣ। ਉਹ ਪਰੇ ਵੇਖ ਕਿੱਡਾ ਬੋਰਡ ਹੀ ਉਹ, ਉਹਨਾਂ ਨੇ ਵੜਤਾ ਹੀ ਹੈਂ।
ਆਹੋ।
ਤੇ ਆ ਇੱਥੇ ਟਾਈਮ ਪਾਸ ਵਧੀਆ ਹੁੰਦਾ ਵੇ, ਕਿਤੇ ਮਾਸਾ ਥੱਲੇ ਸੂਰਜ ਦਾ ਦੇਖਦਾ ਕਿਤੇ ਦੇਖਦਾ। ਹਾਂ।
ਸ਼ੁਕਰ ਕਿਤੇ ਮਸਾਂ ਨਿਕਲੀ ਇੱਥੋਂ, ਆਣ ਕੇ ਤੇ ਏਸੀ ਥੱਲੇ ਬਹਿ ਗਈ। ਜੀ ਮੈਨੂੰ ਤਾਂ ਗਰਮੀ ਲੱਗਦੀ ਉੱਥੇ ਆ, ਜੇ ਮੈਨੂੰ ਅਟੈਕ ਆ ਗਿਆ ਤਾਂ ਫੇਰ ਇਹਨੂੰ ਅਟੈਕ ਆਉਣਾ ਵਾ, ਪੁਰਾਣੀਆਂ ਖੁਰਾਕਾਂ ਖਾਧੀਆਂ ਵਾ, ਇਹਨੂੰ ਅਟੈਕ ਚੜਿਆ ਇੱਥੇ। ਮੈਨੂੰ ਤਾਂ ਹੁਣ ਇਹ ਫਿਕਰ ਪਿਆ ਵਾ ਏਸੀ ਵੇਖ ਗਈ ਆ, ਇਹਦਾ ਧਿਆਨ ਏਸੀ 'ਚ ਕਿਤੇ ਖਰਾਬ ਨਾ ਹੋ ਜੇ। ਹਾਂ, ਪੈਸਾ ਤਾਂ ਅੱਗੇ ਨੀ ਲੱਭਦਾ, ਉਹ ਮੁੰਡਾ ਵਾ ਤਾਂ ਉਹਨੂੰ ਕੋਈ ਕੰਮ ਨਹੀਂ ਮਿਲਦਾ ਹੈਗਾ। ਹੈਂ, ਉਹ ਸਵੇਰ ਦਾ ਗਿਆ ਈ, ਉਹ ਅਜੇ ਤੱਕ ਘਰ ਨਹੀਂ ਆਇਆ, ਪਤਾ ਨਹੀਂ ਕਿੱਥੇ ਬੈਠਾ ਹੀ ਜਾ ਕੇ। ਕੀ ਕਰੇ ਬੰਦਾ, ਕਿੱਧਰ ਕਿੱਧਰ ਹੋਵੇ। ਹਾਂ, ਦਾਦੀ ਲਾਗੇ ਜਾਂਦਾ ਵਾ ਤੇ ਦਾਦੀ ਵੱਖਰੀਆਂ ਸਲਾਹਾਂ ਦਿੰਦੀ ਆ। ਹੁਣ ਤੇ ਮੈਨੂੰ ਲੱਗਦਾ ਵੀ ਅੱਜ ਸਵੇਰ ਦਾ ਦਾਦੀ ਲਾਗੇ ਵੀ ਨਹੀਂ ਬੈਠਾ ਗਿਆ ਹੀ ਕਿੱਥੇ ਆ, ਦਿਸਿਆ ਹੀ ਨਹੀਂ ਸਵੇਰ ਦਾ ਤੇ। ਹਾਂ, ਕੋਈ ਨਹੀਂ ਪੁੱਛਦੀ ਆ ਭਲਾ, ਸੁੱਖ ਨੂੰ ਪੁੱਛਦੀ, ਸ਼ਾਇਦ ਇਹਨੂੰ ਦੱਸ ਕੇ ਗਿਆ ਹੋਵੇ।
ਹਾਂਜੀ ਮੰਮੀ।
ਸਾਬੀ ਕਿੱਥੇ ਗਿਆ ਸਵੇਰ ਦਾ?
ਮੈਨੂੰ ਨਹੀਂ ਪਤਾ ਮੰਮੀ, ਮੈਨੂੰ ਤਾਂ ਕਹਿ ਕੇ ਗਈ ਆਲੂ ਬਾਲ, ਮੈਂ ਆਣ ਕੇ ਆਲੂ ਵਾਲੀ ਰੋਟੀ ਖਾਣੀ, ਮੁੜ ਆਏ ਨਹੀਂ। ਮੈਂ ਸਗੋਂ ਆਲੂਆਂ ਦੀ ਸਬਜ਼ੀ ਬਣਾਤੀ ਹੁਣ।
ਤੂੰ ਉਹਨੂੰ ਫੋਨ ਹੀ ਕਰਨਾ ਸੀ ਕਿ ਕਿੱਥੇ ਚਲ ਗਿਆ ਵਾ।
ਮੰਮੀ ਮੈਂ ਤਾਂ ਲਾਇਆ ਨਹੀਂ, ਮੈਂ ਤਾਂ ਕੰਮ ਕਰਨ ਡਈ ਸੀ ਰਸੋਈ 'ਚ।
ਤੇਰਾ ਬੰਦਾ, ਤੈਨੂੰ ਥੋੜਾ ਬਹੁਤਾ ਫਿਕਰ ਹੋਣਾ ਚਾਹੀਦਾ ਉਹਦਾ ਕਿ ਤੇਰੇ ਬੰਦੇ ਦਾ। ਮੈਂ ਉਹਨੂੰ ਫੇਰ ਫੋਨ ਕਰਾਂ ਵੀ ਕਿੱਥੇ ਆ ਤੂੰ।
ਤੁਸੀਂ ਕਰ ਲਓ ਮੰਮੀ, ਤੁਹਾਨੂੰ ਤਾਂ ਉਹਨੇ ਦੱਸ ਵੀ ਦੇਣਾ ਵਾ, ਨਾਲੇ ਆ ਜਾਣਗੇ ਛੇਤੀ।
ਮੈਨੂੰ ਉਹਨੇ ਦੱਸਣਾ ਵਾ, ਅੱਗੇ ਕਿੰਨਾ ਕੁ ਮੈਨੂੰ ਦੱਸਦਾ ਹੁੰਦਾ ਵਾ, ਤੈਨੂੰ ਸਗੋਂ ਉਹਨੇ ਦੱਸ ਦੇਣਾ ਕਿ ਮੈਂ ਕਿੱਥੇ ਆ। ਇਸ ਵੇਰ ਦਾ ਚੱਲ ਕਿੱਥੇ ਗਿਆ, ਕੋ ਦੱਸਣਾ ਫਰਜ਼ ਬਣਦਾ ਇਹਦਾ ਦੱਸ ਕੇ ਜਾਣ ਦਾ।
ਮੰਮੀ ਮੈਨੂੰ ਇੰਨਾ ਹੀ ਕਿਹਾ ਆਲੂ ਬਾਲ ਆ ਗਿਆ ਮੈਂ ਤੇ ਮੈਨੂੰ ਆਲੂ ਵਾਲੀਆਂ ਰੋਟੀਆਂ ਲਾ ਦੇ। ਮੈਂ ਤੇ ਬਾਲ ਕੇ ਰੱਖ ਲਿਆ, ਮੁੜ ਕੇ ਤੁਸੀਂ ਕਿਹਾ ਨਹੀਂ ਲਾਉਣੀ ਸੀ ਰੋਟੀ, ਤੇ ਮੈਂ ਮੰਮੀ ਸਗੋਂ ਉਹਦੀ ਸਬਜ਼ੀ ਬਣਾਤੀ ਹੈ।
ਤੇ ਦਾਦੀ ਨੂੰ ਤਾਂ ਕੁਛ ਦੱਸ ਕੇ ਗਿਆ ਆਪਣੀ ਨੂੰ?
ਪਤਾ ਨਹੀਂ ਮੈਨੂੰ ਮੰਮੀ, ਮੈਂ ਦਾਦੀ ਵੱਲ ਗਈ ਨਹੀਂ, ਆਪੇ ਤੁਸੀਂ ਕਹਿ ਦਿੰਦੇ ਉਹਦੇ ਲਾਗੇ ਜਾ ਕੇ ਬੈਠੀ ਰਹਿਨੀ, ਮੈਂ ਤਾਂ ਉਹਦੇ ਲਾਗੇ ਵੀ ਨਹੀਂ ਗਈ ਹੁਣ।
ਚੱਲ ਕੰਮ ਨੂੰ ਤਾਂ ਬੰਦਾ ਪੁੱਛ ਲੈ, ਜਦੋਂ ਆਇਆ ਨਹੀਂ ਬੰਦੇ ਦਾ ਫਿਕਰ ਹੋਣਾ ਚਾਹੀਦਾ ਵਾ ਕਿ ਬੰਦਾ ਘਰ ਕਿਉਂ ਨਹੀਂ ਆਇਆ ਸਵੇਰ ਦਾ, ਕਿੱਥੇ ਭੁੱਖਾ ਭਾਣਾ ਬੈਠਾ ਵਾ।
ਕੋਈ ਨਹੀਂ ਮੰਮੀ, ਮੈਂ ਲਾ ਲੈਣੀ ਆ ਫੋਨ।
ਆਹ ਲਾ ਉਹਨੂੰ ਫੋਨ, ਪੁੱਛ ਕਿੱਥੇ, ਉਹਨੂੰ ਕਹਿ ਘਰ ਆ ਬੰਦੇ ਆਉ।
ਲਾਉਣੀ।
ਘਰੋਂ ਨਿਕਲ ਕੇ ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦਾ ਵਾ ਇਹ।
ਇੱਕ ਤਾਂ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਕਦੀ ਕਹਿੰਦੀ ਦਾਦੀ ਨੂੰ ਕਵਾਉਣਾ ਨਹੀਂ ਤੇ ਕਦੀ ਕਹਿ ਦਿੰਦੀ ਕੰਮ ਵਾਰੀ ਉਹਨੂੰ ਪੁੱਛ ਲਿਆ ਕਰ। ਤੇ ਮੈਨੂੰ ਇਹ ਨਹੀਂ ਪਤਾ ਹੁੰਦਾ ਵੀ ਮੰਮੀ ਸਹੀ ਗੱਲ ਕਦੋਂ ਕਰਨ ਡਈ ਤੇ ਗਲਤ ਗੱਲ ਕਦੋਂ ਕਰਨ ਡਈ। ਹੈਂ, ਨੰਬਰ ਬੰਦ ਆਉਣ ਡਿਆ। ਅੱਗੇ ਤਾਂ ਕਦੀ ਸਾਬੀ ਨੇ ਨੰਬਰ ਬੰਦ ਨਹੀਂ ਕੀਤਾ, ਫੇਰ ਲਾ ਕੇ ਵੇਖਿਆ ਇੱਕ ਵਾਰ। ਹਾਂ, ਪਤਾ ਨਹੀਂ ਕੀ ਗੱਲ ਹੋਈ ਆ। ਚੱਲ ਆ ਜਾਂਦਾ, ਸਵੇਰ ਦਾ ਘਰੋਂ ਗਿਆ, ਹੋ ਸਕਦਾ ਫੋਨ ਵੀ ਡੈੱਡ ਹੋ ਗਿਆ ਹੋਵੇ ਉਹਦਾ।
ਚੱਲ ਉੱਠ ਓਏ, ਉੱਠ ਉੱਠ, ਠੰਡੀ ਛਾਂ ਵੇਖ ਕੇ ਸੌਂ ਗਿਆ ਵਾਂ ਫਿਰ।
ਕਿੰਨਾ ਟਾਈਮ ਹੀ ਨੀਂਦ ਆ ਗਈ ਓ।
ਚੱਲ ਚਾਰ ਵੱਜ ਗਈ ਓ, ਪੱਠੇ ਪੁੱਠੇ ਪਾਉਣੇ ਆ, ਚੱਲੀਏ ਘਰ ਨੂੰ।
ਚੱਲ ਫਿਰ, ਚੱਲ ਮੈਂ ਮੰਜਾ ਛੱਡਦਾ ਗੋਰੇ ਘਰ।
ਹੂੰ। ਆਹੋ।
ਚੱਲ ਮੈਂ ਆ ਗਿਆ, ਤੂੰ ਫੋਨ ਕਰ ਲਈ ਉਹਨੂੰ।
ਕੋਈ ਨਹੀਂ, ਮੈਂ ਕੱਲ੍ਹ ਨੂੰ ਨਾਲੇ ਬੰਦੇ ਆਂਦਾ ਸੀ ਲੱਭ ਲਈ ਹੋਰ।
ਆਹੋ, ਮੈਂ ਵੀ ਕਰ ਲੈਣਾ, ਵੇਖਦਾ ਇੱਕ ਦੋ ਜਣੇ।
ਵੇਖ ਲਈ ਜੋ ਹੋਊਗਾ ਨਾਲ, ਦੋ ਤਿੰਨ ਇਕੱਠੇ ਕਰ ਲਈ ਨਾਲ।
ਠੀਕ ਆ, ਚੰਗਾ,
ਚੰਗਾ, ਤਿਆਰ ਰਹੀਂ।
ਓਕੇ ਓਕੇ, ਚੰਗਾ ਫਿਰ। ਸੁੱਖ ਕਿਤੇ ਨਹੀਂ, ਮੈਂ ਉਹ ਬੋਰਡ ਥੱਲੇ ਬੈਠੇ ਸੀ ਮੈਂ ਤੇ ਅਰਸ਼।
ਕਿੱਥੇ ਚਲ ਗਏ ਤੁਸੀਂ ਇੰਨਾ ਟਾਈਮ? ਕਿਹੜੀਆਂ ਗੱਲਾਂ ਜਿਹੜੀਆਂ ਤੁਹਾਡੇ ਉੱਥੇ ਮੁੱਕਣ ਨਹੀਂ ਡਈਆਂ?
ਓਏ ਉਦਾਂ ਚੱਲ ਟਾਈਮ ਪਾਸ ਹੋ ਜਾਂਦਾ, ਉਹ ਗੱਲਾਂ ਬਾਤਾਂ ਮਾਰਦੇ ਰਹਿੰਦੇ।
ਮੈਂ ਆਖਣ ਡਈ ਪਤਾ ਨਹੀਂ ਕਿੱਥੇ ਚਲ ਗਏ।
ਨਾਲੇ ਨਾ ਮੈਂ ਗੱਲ ਕਰਨੀ ਸੀ ਇੱਕ,
ਦੱਸੋ।
ਅਰਸ਼ ਨੂੰ ਫੋਨ ਆਇਆ ਸੀ ਕਿਸੇ ਦਾ, ਤੇ ਉਹਨੇ ਬੰਦੇ ਖੜਨੇ ਆ ਕੰਪਨੀ 'ਚ, ਤੇ ਚੱਲ ਤਨਖਾਹ ਚੰਗੀ ਦੱਸਣ ਡਿਆ ਆਂਦਾ ਚਾ ਵੀ ਪੰਜੀ ਹਜ਼ਾਰ ਰੁਪਈਆ ਬਣ ਜਾਇਆ ਕਰੂਗਾ, ਤੇ ਮੈਂ ਵੀ ਚੱਲ ਜਾ, ਚੱਲ ਪੰਜ ਛੇ ਮਹੀਨੇ ਲੱਗ ਜਾਣਗੇ।
ਹਾਂ। ਅੱਛਾ। ਹੂੰ। ਜਾਣਾ ਕਿੱਥੇ ਆ?
ਇੱਧਰ ਆ ਕੋਈ ਬੜੋਦੇ ਬੜਾਦੇ ਵੱਲ ਗੁਜਰਾਤ 'ਚ।
ਅੱਛਾ, ਫਿਰ ਤੇ ਬੜੀ ਦੂਰ ਵਾ।
ਆਹੋ,
ਤੇ ਫਿਰ ਤੁਸੀਂ ਮੈਨੂੰ ਕੀ ਪੁੱਛਣਾ ਵਾ, ਜਾਂ ਮੰਮੀ ਨੂੰ ਪੁੱਛੋ ਜਾਂ ਦਾਦੀ ਨਾਲ ਗੱਲ ਕਰ ਲਓ। ਮੈਂ ਤੁਹਾਨੂੰ ਕੀ ਕਵਾਂ ਵੀ ਹਾਂ ਜਾਂ ਨਾ ਦਾ ਜਵਾਬ ਮੈਨੂੰ ਕੀ ਪਤਾ।
ਪਹਿਲਾਂ ਤੂੰ ਦੱਸ, ਫਿਰ ਮੈਂ ਚੱਲ ਉਧਰ ਵੀ ਗੱਲ ਕਰ ਲੈਣਾ ਵਾ।
ਮੈਂ ਕੀ ਦੱਸਣਾ, ਕੰਮ ਤੇ ਹੈਗਾ ਹੀ ਹੈ, ਜੇ ਹੈਗਾ ਮਿਲਣ ਡਿਆ ਤੇ ਕਰਨਾ ਤੇ ਪੈਣਾ ਹੀ ਆ। ਤੇ ਇੱਕ ਵਾਰੀ ਪਰ ਮੰਮੀ ਨਾਲ ਤਾਂ ਜ਼ਰੂਰ ਦਾਦੀ ਨਾਲ ਗੱਲ ਕਰੋ।
ਨਾ ਯਾਰ, ਚੱਲ ਵੇਖਦਾ ਕਰ ਲੈਣਾ। ਇੱਥੇ ਕਦੀ ਕਿਸੇ ਕੰਮ ਨੌਕਰੀ ਦੇ ਫਾਰਮ ਭਰ ਲਾ, ਕਦੀ ਕਿਸੇ ਦੇ ਭਰ ਲਾ, ਨਿਕਲਦੀ ਤਾਂ ਹੈ ਨਹੀਂ ਆ। ਤੇ ਚੱਲ ਇਹਦੇ ਕਰਕੇ ਮੈਂ ਨਾਲ ਹੀ ਆਪਣੇ ਡਾਕੂਮੈਂਟ ਲੈ ਜਾਣਾ ਵਾ ਉੱਥੇ, ਕਿਸੇ ਵੇਲੇ ਜੇ ਲਾਲਾ ਕੰਪਨੀ 'ਚ ਕੋਈ ਚੰਗੀ ਨੌਕਰੀ ਮਿਲੇ ਤੂੰ ਉੱਥੇ ਦੇ ਦੇ ਫਾਰਮ ਫੁਰਮ, ਆਪੇ ਰੱਬ ਸੁਣੂਗਾ।
ਆਹੋ ਚੱਲ ਜੇ। ਆਹੋ ਚੱਲ ਵੇਖ ਲਓ, ਇਦਾਂ ਕਰੋ ਫਿਰ ਲੈ ਜਾਓ, ਕਿਉਂਕਿ ਇੱਥੇ ਵੀ ਇੰਟਰਵਿਊ ਦੇਣ ਜਾਂਦੇ ਉੱਦਾਂ ਆ ਜਾਂਦੇ। ਚਲੋ ਉੱਥੇ ਪੰਜ ਛੇ ਮਹੀਨੇ ਟਿਕਾ ਕੇ ਤੇ ਲੱਗਣਗੇ, ਨਾਲੇ ਚੌਵੀ ਪੰਜੀ ਹਜ਼ਾਰ ਤਨਖਾਹ ਵਾ, ਆਪਣਾ ਖਾਣਾ ਪਾਣੀ ਦਾ ਖਰਚਾ ਕੱਢ ਕੇ ਤੇ ਬੰਦਾ ਬਚਾਉਂਦਾ ਹੀ ਆ ਕੁਛ ਨਾ ਕੁਛ। ਇਕੱਠੇ ਪੈਸਿਆਂ 'ਚ ਉੱਦਾਂ ਵੀ ਬਰਕਤ ਹੁੰਦੀ ਆ।
ਆਹੋ ਆਹੋ, ਮੈਂ ਦਾਦੀ ਨਾਲ ਕਰਦਾ ਵਾਂ ਗੱਲ।
ਪੁੱਛ ਲਓ ਦਾਦੀ ਨੂੰ ਕੀ ਕਹਿੰਦੀ ਹੈ। ਤੇ ਜਾਣਾ ਕਿੱਦਣ ਵਾ, ਉਹ ਕੀ ਕਹਿੰਦਾ ਸੀ ਫਿਰ?
ਮੈਂ ਤੇ ਆਖਿਆ ਚੱਲ ਸਲਾਹ ਕਰਦਾ, ਫਿਰ ਜਾਣ ਬਾਰੇ ਵੀ ਵੇਖਦਾ, ਪੁੱਛਦਾ ਕਦੋਂ ਜਾਣਾ।
ਅੱਛਾ, ਉੱਦਾਂ ਹੈ ਕੰਮ ਪੱਕਾ ਨਾ?
ਜਾਂ
ਕੇਵਲ ਏਦਾਂ ਹੀ ਹੁੰਦਾ ਵੀ ਫਰਾਡ ਫੋਨ ਆ ਜਾਂਦੇ ਆ ਜੇ ਉੱਥੇ ਜਾ ਕੇ ਗਾੜੀ ਕੰਮ ਕੁੰਮ ਨਹੀਂ ਜੇ ਹੁੰਦਾ।
ਉਹ ਨਹੀਂ, ਅਰਸ਼ ਕਹਿੰਦਾ ਵੀ ਉਹ ਬੰਦਾ ਪਹਿਲਾਂ ਵੀ ਖੜਦਾ ਵਾ।
ਅੱਛਾ, ਹੋਰ ਕੋਈ ਬੰਦਾ ਖੜਨ ਡਿਆ ਵਾ?
ਆਹੋ।
ਹੂੰ, ਤੇ ਜਿਹੜਾ ਬੰਦਾ ਖੜਦਾ ਉਹਨੂੰ ਤਾਂ ਵੱਧ ਪੈਸੇ ਮਿਲਦੇ ਹੋਣੇ, ਤੇ ਉਹਨੇ ਤਾਂ ਤੁਹਾਨੂੰ ਘੱਟ ਦੱਸੇ ਹੋਣੇ ਫਿਰ।
ਚੱਲ ਜਿੰਨੇ ਮਰਜ਼ੀ ਮਿਲਣ, ਜਿੰਨੇ ਕਹੇ ਫੋਨ ਤੇ ਉਹਨੇ ਤੇ ਦਊਗਾ ਹੀ। ਪੰਜੀ ਹਜ਼ਾਰ ਵਿਹਲੇ ਬੈਠੇ ਨੂੰ ਮਿਲ ਲਿਆ ਘਰ।
ਆਹੋ, ਇਹ ਵੀ ਗੱਲ ਵਾ, ਆਪਣੇ ਜਿੰਨੇ ਗੱਲ ਕਰਕੇ ਜਾਓਗੇ ਉਹ ਤਾਂ ਤੁਹਾਨੂੰ ਮਿਲਣ ਪੈਸੇ।
ਆਹੋ, ਵੇਖਦਾ ਮੈਂ ਕਰਦਾ, ਦਾਦੀ ਨੂੰ ਦੱਸਦਾ ਵਾਂ, ਵੇਖਦਾ ਸਲਾਹ ਲੈਣਾ ਕੀ ਕਹਿੰਦੀ ਹੈ।
ਹੂੰ, ਪੁੱਛ ਲਓ ਓਦਾਂ ਉਹਨਾਂ ਨੇ ਕੀ ਕਹਿਣਾ।
ਠੀਕ ਆ,
ਹਾਂ, ਕਰ ਲਓ ਗੱਲ। ਤੇ ਰੋਟੀ
ਖਾ ਲੈਣਾ ਵਾ।
ਚੱਲ ਕਰ ਲਓ ਪਹਿਲਾਂ ਗੱਲ, ਫਿਰ ਮੈਂ ਪਕਾਉਣੀ ਆ।
ਦਾਦੀ ਕੀ ਕਰਨ ਡੇ ਜੀ?
ਹਾਂ ਪੁੱਤ। ਕੁਛ ਨਾ, ਬੈਠੀ ਹਾਂ, ਗਰਮੀ ਬੜੀ ਆ ਤੇ।
ਆਹੋ, ਅੱਛਾ ਨਾ ਮੈਂ ਉੱਥੇ ਬੈਠਾ ਸੀਗਾ ਬੋਰਡ ਥੱਲੇ ਤੇ ਅਰਸ਼ ਨਹੀਂ ਆ, ਅਰਸ਼ ਨੂੰ ਫੋਨ ਆਇਆ ਕਿਸੇ ਦਾ ਤੇ ਇੱਧਰ ਗੁਜਰਾਤ ਆ ਲਿਆ ਕੋਈ ਕੰਪਨੀ, ਉੱਥੇ ਜਾਣਾ ਵਾ ਉਹਨੇ, ਅਰਸ਼ ਨੇ ਵੀ ਜਾਣਾ ਵਾ।
ਹਾਂ। ਆਹੋ। ਹਾਂ। ਅੱਛਾ।
ਆਂਦਾ ਮੈਂ ਵੀ ਘਰ ਸਲਾਹ ਕਰਦਾ ਵਾਂ, ਮੈਨੂੰ ਕਹਿੰਦਾ ਤੂੰ ਵੀ ਸਲਾਹ ਕਰ ਲਾ।
ਹਾਂ। ਹਾਂ।
ਤੇ ਉੱਥੇ ਕੰਮ ਆ ਸ਼ਟ ਡਾਊਨ ਜਿਹਨੂੰ ਕਹਿੰਦੇ ਆ, ਕੰਪਨੀ 'ਚ ਕੰਮ ਮਿਲ ਰਿਹਾ ਵਾ।
ਹਾਂ। ਅੱਛਾ।
ਤੇ ਮੈਂ ਕਿਹਾ ਘਰ ਆਈਏ, ਉੱਥੇ ਲਾ ਆਈਏ ਦਿਨ।
ਨਹੀਂ ਜਾਣਾ ਪੁੱਤ, ਮੇਰਾ ਜੀ ਨਹੀਂ ਲੱਗਣਾ। ਉਹ ਤੇ ਛੜਾ ਛਾਂਡ ਵਾ ਹੈਂ, ਉਹ ਤੇ ਚੱਲ ਜੂ ਤੇ ਕੋਈ ਨਹੀਂ, ਤੇ ਤੂੰ ਆਪਣੇ ਘਰ ਵੱਲ ਵੇਖ।
ਤੇ ਦਾਦੀ ਘਰ ਵੱਲ ਵੇਖ ਕੇ ਕੀ ਕਰਾਂ, ਕੰਮ ਤੇ ਕਿਤੇ ਮਿਲਦਾ ਨਹੀਂ।
ਤੇ ਨਹੀਂ ਮਿਲਦਾ ਤੇ ਮਿਲ ਜੂਗਾ ਇੱਥੇ ਕਿਤੇ ਮਿਲਦਾ ਵਾ, ਲਾਗੇ ਛਾਗੇ ਵੇਖ ਲਾ, ਤੇ ਉਧਰ ਨਹੀਂ ਅਸੀਂ ਏਡੀ ਦੂਰ ਜਾਣਾ। ਤੈਨੂੰ ਵੀ ਪਤਾ ਘਰ ਬੰਦੇ ਦੀ ਲੋੜ ਵਾ।
ਉਹ ਦਾਦੀ ਕਿਤੇ ਨਹੀਂ ਦੂਰ,
ਨਹੀਂ ਪੁੱਤ, ਬੜੀ ਦੂਰ ਹੈ ਜਗਰਾਤ, ਕਿਤੇ ਇੱਥੇ ਹੀ ਆ।
ਜਗਰਾਤ ਨਹੀਂ ਗੁਜਰਾਤ।
ਆਹੋ।
ਹੁਣ ਫਿਰ ਮੈਂ ਕੀ ਕਰਾਂ ਦੱਸ, ਮੈਂ ਤੇ ਉਹਨੂੰ ਕਹਿ ਬੈਠਾ, ਮੈਂ ਚੱਲ ਆਂਦਾ ਪੱਚੀ ਹਜ਼ਾਰ ਰੁਪਈਆ ਤਨਖਾਹ ਮਿਲੂਗੀ, ਰੋਟੀ ਪਾਣੀ ਇਹ ਕੰਪਨੀ ਦਾ।
ਪੱਚੀ ਹਜ਼ਾਰ ਨੂੰ ਕਰਨਾ ਵਾ, ਜਦੋਂ ਇੱਥੇ ਸਾਨੂੰ ਹੁਣੇ ਲੋੜ ਪੈ ਜੇ ਤੇ ਅਸੀਂ ਕਿਹਨੂੰ ਸੱਦਾਂਗੇ?
ਦਾਦੀ ਇਦਾਂ ਹੀ ਹੌਲੀ ਹੌਲੀ ਸ਼ੁਰੂ ਹੁੰਦਾ ਕੰਮ ਫਿਰ ਤਾਂ।
ਨਹੀਂ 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 ਪੁੱਤ, ਜਾਣਾ ਨੀ। ਤੂੰ ਉਹਨੂੰ ਜਵਾਬ ਦੇ ਦੇ, ਤੂੰ ਵਿਆਹਿਆ ਵਰਿਆ ਵਾ, ਪਿਓ ਤੇਰਾ ਅੱਗੇ ਬਾਹਰ ਵਾ।
ਉਹ ਚੱਲ ਬਾਹਰ ਤੇ ਹੈਗਾ ਠੀਕ ਆ, ਮੇਰਾ ਦਿਲ ਕਾਂਡਿਆ ਵੀ ਚੱਲ ਮੈਂ ਵਿਹਲਾ ਤੁਰਿਆ ਫਿਰਦਾ ਵਾਂ, ਕਦੀ ਕਿਤੇ ਬਹਿ ਜਾ ਕਦੀ ਕਿਤੇ ਬਹਿ ਜਾ। ਇਹਦੇ ਨਾਲੋਂ ਚੰਗਾ ਸਵੇਰੇ ਬੰਦਾ ਕੰਮ ਤੇ ਜਾਂਦਾ, ਸ਼ਾਮ ਨੂੰ ਆਉਂਦਾ ਵਾ, ਟਾਈਮ ਪਾਸ ਹੁੰਦਾ, ਨਾਲੇ ਚੱਲ ਤਨਖਾਹ ਦੀ ਤਨਖਾਹ।
ਕੋਈ ਨਹੀਂ, ਇੱਥੇ ਕੰਮ ਮਿਲ ਜੂ ਤੈਨੂੰ, ਮਹਾਰਾਜ ਗਾੜੀ ਅਰਦਾਸ ਕਰ। ਉਹ ਜਿੱਥੇ ਪੇਪਰ ਦਿੱਤੇ ਸੀ ਉਹ ਨਿਕਲੇ ਨਹੀਂ ਅਜੇ?
ਉਹ ਉੱਥੇ ਤੇ ਮੇਰੇ ਵਰਗੇ ਪੰਜਾਹ ਦੇ ਕੇ ਜਾਂਦੇ ਆ ਰੋਜ਼ ਦੇ ਪੇਪਰ, ਕੀ ਪਤਾ ਨਿਕਲਦੇ ਆ ਕਿ ਨਹੀਂ। ਹਾਂ, ਜਿੱਥੇ ਕੰਮ ਮਿਲ ਰਿਹਾ ਉੱਥੇ ਤੁਸੀਂ ਜਾਣ ਨਹੀਂ ਦੇਣ ਡੇ।
ਨਹੀਂ ਪੁੱਤ, ਨਹੀਂ ਨਹੀਂ, ਅਸੀਂ ਨਹੀਂ ਉੱਥੇ ਜਾਣ ਦੇਣਾ। ਉੱਚਾ ਨੀਵਾਂ ਕੰਮ ਵਾ, ਤਾਂ ਚੜ ਕੇ ਕਈ ਕਰਦੇ ਆ, ਤੇ ਨਹੀਂ ਅਸੀਂ ਨਹੀਂ ਜਾਣ ਦੇਣਾ।
ਉਹ ਦਾਦੀ ਹੁਣ ਉਦਾਂ ਦੇ ਕੰਮ ਨਹੀਂ ਰਹਿ ਗਏ ਡਰ ਵਾਲੇ, ਨਾਲੇ ਪੈਸੇ ਅਗਲਿਆਂ ਨੇ ਕੁਰਸੀ ਤੇ ਬਿਠਾ ਕੇ ਥੋੜੀ ਦੇਣੇ ਆ।
ਉਹ ਤਾਂ ਮੰਨ ਲਈ ਗੱਲ, ਪਰ ਨਹੀਂ ਪਤਾ ਅਸੀਂ ਜਾਣਾ ਹੀ ਨਹੀਂਗਾ। ਇੱਥੇ ਕੋਈ ਕੰਮ ਵੇਖ।
ਇੱਥੇ ਕੀ ਵੇਖਾਂ?
ਆਹੋ, ਇੱਥੇ ਵੇਖ ਲੈ ਤੇ ਲਾਗੇ ਛਾਗੇ।
ਕੀ ਮੈਂ ਤੇ ਵਕਤ ਨੂੰ ਫੜਿਆ ਵਾਂ ਤੇ ਹਾਂ ਜਾਣਾ ਨਹੀਂ।
ਵਕਤ ਨੂੰ ਕਾਹਦਾ ਫੜਿਆ ਵਾ ਤੂੰ?
ਤੇ ਕੀ ਕਰਾਂ ਦਾਦੀ ਫਿਰ, ਹੋਰ ਕੰਮ ਕੋਈ ਮਿਲਦਾ ਨਹੀਂ ਆ, ਜੇ ਮਿਲਿਆ ਮਿਲਿਆ ਤੇ ਹੁਣ ਤੁਸੀਂ ਰੋਕੀ ਜਾਂਦੇ ਜੇ।
ਨਹੀਂ ਨਹੀਂ, ਉਹ ਐਡੀ ਦੂਰ ਨਹੀਂ ਗਾ ਜਾਣਾ ਅਸੀਂ। ਅਰਸ ਦਾ ਸਰਦਾ ਵਾ, ਸਾਡਾ ਨਹੀਂ ਸਰਦਾ।
ਸਰਦਾ ਇੱਥੇ ਕੀ ਦੱਸ ਮੇਰੇ ਕੋਲੋਂ ਹੋ ਚੱਲਿਆ ਤੇ ਕੀ ਰਹਿ ਚੱਲਿਆ ਵਾ?
ਨਹੀਂ ਨਹੀਂ, ਇੱਥੇ ਘਰ ਅਸੀਂ ਜਨਾਨੀਆਂ ਦੋਵੇਂ ਤਿੰਨੇ ਕ- ਘਰ।
ਤੇ ਸਾਰੀ ਦੁਨੀਆ ਦੇ ਨਾਲ ਹੀ ਪਿੰਡ 'ਚ ਘਰ ਆ ਨਾਲੇ।
ਨਹੀਂ ਨਹੀਂ, ਆਹੋ, ਅੱਗੇ ਉਹ ਪਿਓ ਤੇਰਾ ਨਹੀਂ ਅਜੇ ਤੱਕ ਬੌੜਿਆ, ਉਹ ਕ- ਆਵੇ ਤੇ ਫਿਰ ਤੂੰ ਚੱਲ ਜੀ।
ਆਹੋ, ਉਹ ਆਵੇ ਨਾ ਛੇਤੀ ਤੇ ਮੈਂ ਛੇਤੀ ਕੇ ਪਾਸੇ ਲੱਗਾ ਨਾ।
ਕੋਈ ਨਹੀਂ ਗਾ, ਕਿਤੇ ਨਹੀਂ ਤੰਗੀ ਤੰਗੀ ਤੈਨੂੰ ਕਿਸੇ ਗੱਲ ਦੀ ਵੀ।
ਤੰਗੀ ਕਿਉਂ ਨਹੀਂ, ਮੈਨੂੰ ਪੁੱਛੋ ਹਾਂ ਤੰਗੀ ਆ ਕਿ ਨਹੀਂ?
ਕਾਹਦੀ ਤੰਗੀ ਆ ਤੈਨੂੰ?
ਕਿਉਂ ਕਿੰਨੀ ਉਮਰ ਹੋ ਗਈ ਹਲੇ ਤੱਕ ਕੋਈ ਕੰਮ ਨਹੀਂ, ਤੀਹ ਇਕੱਤੀ ਸਾਲ ਉਮਰ ਹੋ ਗਈ ਆ, ਵਿਹਲਾ ਤੁਰਿਆ ਫਿਰਨ ਡਿਆ ਵਾਂ।
ਕਿਤੇ ਨਹੀਂ ਉਮਰ ਇੰਨੀ ਹੋ ਗਈ ਤੇਰੀ। ਆਹੋ, ਅਸੀਂ ਨਹੀਂ ਉੱਥੇ ਜਾਣਾ।
ਤੇ ਕਿੱਥੇ ਜਾਵਾਂ ਫਿਰ?
ਇੱਥੇ ਕਿਤੇ ਲਾਗੇ ਛਾਗੇ ਕੋਈ ਕੰਮ ਨਹੀਂ ਮਿਲਦਾ?
ਚੰਗਾ ਮਿਲਦਾ ਈ ਓ, ਅੱਜ ਦਾ ਧੱਕੇ ਖਾਣ ਡਿਆ ਵਾਂ।
ਕੋਈ ਨਹੀਂ, ਆਪੇ ਮਹਾਰਾਜ ਸੁਣੂਗਾ। ਆਹੋ
ਮਹਾਰਾਜ ਤੇ ਚਲੋ ਸੁਣੂਗਾ ਹੀ, ਜੇ ਸੁਣੀ ਆ ਤੇ ਹੁਣ ਤੁਸੀਂ ਨਹੀਂ ਕੰਮ ਕਰਨ ਦੇਣ ਡੇ।
ਆਹੋ, ਨਹੀਂ ਐਡੀ ਦੂਰ ਨਹੀਂ ਮੈਂ ਜਾਣ ਦੇਣਾ।
ਆ ਵੀ ਮਹਾਰਾਜ ਨੇ ਸੁਣੀ ਆ।
ਆਹੋ, ਨਾ ਮੇਰਾ ਜੀ ਲੱਗਣਾ ਨਾ ਹੋਰ। ਉਹ ਜਿਹੜੀ ਤੇਰੇ ਲੜ ਲੱਗੀ ਆ ਉਹਦੇ ਵੱਲ ਹੀ ਵੇਖ।
ਉਹ ਸਗੋਂ ਕਹਿੰਦੀ ਚੱਲ ਜਾਓ ਦਾਦੀ ਨੂੰ ਪੁੱਛ ਲਓ।
ਨਹੀਂ ਜਾਣਾ, ਉਹਦੇ ਨਿਆਣੀ ਸਿਆਣੀ, ਉਹਨੂੰ ਪਤਾ ਨੀ ਗਾ ਇਹ ਗੱਲ ਦਾ।
ਚੰਗਾ ਮਰਜ਼ੀ ਕਰੋ ਫਿਰ, ਮੈਨੂੰ ਨਹੀਂ ਕਿਸੇ ਨੇ ਕੁਛ ਕਰਨ ਦੇਣਾ।
ਆਹੋ।
ਹਾਂ, ਆ ਗਿਆ ਵਾ?
ਆਹ ਮੰਮੀ,
ਕਿੱਥੇ ਗਿਆ ਸਵੇਰ ਦਾ?
ਉਹ ਮੈਂ ਤੇ ਅਰਸ਼ ਬੈਠੇ ਹੀ ਉੱਥੇ ਬੋਰਡ ਥੱਲੇ।
ਅੱਛਾ, ਸਵੇਰ ਦਾ ਤੂੰ ਬੋੜਾ ਥੱਲੇ ਬੈਠਾ?
ਤੇ ਕਿੱਥੇ ਜਾਣਾ ਫਿਰ? ਅੱਛਾ ਮੈਨੂੰ ਕੰਮ ਹੈ ਮੰਮੀ ਇੱਕ, ਉਹ ਅਰਸ਼ ਨੂੰ ਫੋਨ ਆਇਆ ਸੀਗਾ ਕਿਸੇ ਦਾ, ਤੇ ਉਹਨੂੰ ਇੱਧਰ ਗੁਜਰਾਤ 'ਚ ਕੋਈ ਕੰਪਨੀ ਆ, ਉੱਥੇ ਬੰਦੇ ਚਾਹੀਦੇ ਆ ਕੰਮ ਲਈ।
ਹਾਂ, ਇੱਥੇ ਕੰਮ ਮੁੱਕੇ ਆ? ਐਡੀ ਦੂਰ ਤੂੰ ਕੰਮ ਤੇ ਜਾਣਾ ਵਾ?
ਮੰਮੀ ਇੱਥੇ ਮੁੱਕੇ ਹੀ ਆ, ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਿਆ ਵਾਂ ਵੀ ਉੱਥੇ ਕੰਮ ਹੈਗਾ ਵਾ, ਪੰਜੀ ਹਜ਼ਾਰ ਰੁਪਇਆ ਤਨਖਾਹ ਦੇਣ ਡੇ, ਰੋਟੀ ਪਾਣੀ ਰਿਹਾਇਸ਼ ਕੰਪਨੀ ਦੀ ਆ, ਹੌਲੀ ਹੌਲੀ ਬੰਦੇ ਦਾ ਹੌਲੀ ਹੌਲੀ ਕੰਮ ਵੱਧ ਜਾਂਦਾ ਹੁੰਦਾ ਵਾ ਫਿਰ।
ਕੀ ਪਤਾ ਕਿੱਦਾਂ ਦੇ ਕੰਮ ਕਿੱਦਾਂ ਦੇ ਨਹੀਂ। ਇੱਥੇ ਕਰ ਤੂੰ ਛੋਟਾ ਕੰਮ, ਤੂੰ ਕਰਨਾ ਨਹੀਂ, ਵੱਡਾ ਤੈਨੂੰ ਮਿਲੇ ਨਾ। ਇੱਥੇ ਕਿਹੜੇ ਕੰਮ ਮੁੱਕੇ ਜੇ ਕਰਨੇ ਹੋਣ ਤੇ?
ਮੰਮੀ ਇੱਥੇ ਨਹੀਂ ਮਿਲਦਾ, ਤੁਹਾਨੂੰ ਪਤਾ ਹੀ ਹੈ ਕਿੰਨਾ ਟਾਈਮ ਹੋ ਗਿਆ ਵਾ ਮੈਨੂੰ ਤਰਲੇ ਮਾਰਦੇ ਨੂੰ। ਜੇ ਮਿਲਿਆ ਨਾ ਤੇ ਨਾ ਬਾਬਾ ਵਾਹਿਗੁਰੂ ਵਾਹਿਗੁਰੂ ਕਹਿ ਕੇ ਤੋਰੋ। ਤੁਸੀਂ ਕੀ ਡਏ ਜੇ ਮੇਰੇ ਨਾਲ ਕਰਨ, ਕਿਉਂ ਰੋਕਣ ਡਏ ਜੇ ਤੁਸੀਂ?
ਇਹਨਾਂ ਨੇ ਪਤਾ ਕੀ ਕਰਨਾ, ਮੈਂ ਘਲਾ ਨੂੰ ਤੇ ਮੈਂ ਤੈਨੂੰ ਘਲਾ ਦਾਂ। ਇਹਨਾਂ ਨੇ ਇੱਕ ਦੀਆਂ ਚਾਰ ਚਾਰ ਕਰਕੇ ਮਗਰ ਕਰ ਦੱਸਣੀਆਂ, ਫਿਰ ਉੱਥੇ ਬੈਠਾ ਰਿਹਾ ਕਿ ਸਿਰ ਫੜ ਕੇ ਵੀ ਪਿੱਛੇ ਪਤਾ ਨਹੀਂ ਕੀ ਹੋ ਗਿਆ।
ਉਹ ਚੱਲ ਮੈਂ ਨਹੀਂ ਮੰਨਦਾ ਇਹਨਾਂ ਦੀਆਂ, ਨਹੀਂ ਦੱਸਦੀਆਂ ਨਾਲੇ।
ਆਹੋ, ਦਾਦੀ ਕੀ ਆਂਦੀ ਆ?
ਹਾਂ, ਦਾਦੀ ਨੂੰ ਕਹਿੰਦੀ ਰਹਿਣ ਦੋ ਜੋ ਕਹਿੰਦੀ, ਤੁਸੀਂ ਦੱਸੋ ਜਾਵਾਂਗੇ ਨਾ?
ਮੈਂ ਤੇ ਤੈਨੂੰ ਕਹਿੰਦੀ ਵੀ ਇੱਥੇ ਕੰਮ ਕਰ ਲਾ। ਲੋਕਾਂ ਕਹਿਣਾ ਵਾ ਇਹਨਾਂ ਤੇ ਬੋਲਣਾ ਇਹਨੇ ਹਟਣਾ ਨੀ ਦਾਦੀ ਤੇਰੇ ਨੇ ਤੇ ਭਲਾ, ਤੇ ਲੋਕਾਂ ਕਹਿਣਾ ਵਾ ਬੰਦਾ ਘਰ ਕੋਈ ਨੀ, ਇਹਨਾਂ ਨੂੰ ਡਰ ਨੀ, ਇਹ ਰੋਜ਼ ਦਿਹਾੜੀ ਕੁੱਤਖਾਨਾ ਪਾ ਛੱਡਦੀਆਂ ਘਰੇ ਆਪਣੇ।
ਚੱਲ ਫਿਰ ਮਰਜ਼ੀ ਆ ਮੰਮੀ, ਨਹੀਂ ਭੇਜਣਾ ਤੇ ਨਾ ਭੇਜੋ। ਬਾਅਦ ਚ ਫਿਰ ਮੈਨੂੰ ਆਖਿਓ ਨਾ ਵੀ ਮੈਂ ਉੱਥੇ ਜਾਣ ਲਈ ਨਹੀਂ ਪੈਸੇ ਦੇਣੇ, ਮੇਰੇ ਕੋਲ ਤੂੰ ਪੈਸੇ ਮੰਗਦਾ ਜਾਂ ਕਿੱਦਾਂ। ਮੈਂ ਫਿਰ ਹੋਰ ਕਿੱਥੋਂ ਮੰਗਾ? ਇੱਥੇ ਤੇ ਕੰਮ ਨਹੀਂ ਉਹ ਮਿਲਦਾ। ਜਾਂ ਫਿਰ ਲਾ ਲਓ ਪੈਸੇ, ਮੈਂ ਤੇ ਬਾਹਰ ਭੇਜਣ ਲਈ ਵੀ ਤੇ ਪੈਸੇ ਲਾਉਣੇ ਹੀ ਆ। ਬਾਹਰ ਭੇਜਣ ਨੂੰ ਵੀ ਤਾਂ ਅਕਸਰ ਕਿੱਥੇ ਜਾ ਕੇ ਬਹਿਣਾ ਵਾ ਹੈ। ਤੇ ਇੱਥੇ ਸਗੋਂ ਵਧੀਆ ਵਾ, ਤਿੰਨਾਂ ਦਿਨਾਂ ਜਾਣ ਆਉਣ ਹੋ ਜਾਂਦਾ ਵਾ, ਜਦੋਂ ਕੰਮ ਖਤਮ ਹੋਵੇ ਉਦੋਂ ਬੰਦਾ ਆ ਜੇ।
ਉਹ ਬਾਹਰ ਦਾ ਇਹ ਹੈ ਨਾ ਵੀ ਜ- ਜਿਹੜੇ ਪੈਸੇ ਲਾ ਕੇ ਜਾਣਾ ਵਾ ਤੇ ਪੱਕੇ ਕੰਮ ਹੋਣੇ ਆ, ਵੀ ਜਾਂਦੇ ਕੰਮ ਤੇ ਮਿਲ ਜਾਣਾ। ਇੱਥੇ ਦਸ ਦਿਨ ਬਹਿ ਕੇ ਖਾਣੀ ਪਈ ਤੇ ਕਿੱਥੋਂ ਖਾਏਗਾ ਦੱਸ ਪਹਿਲਾਂ? ਅਰਸ਼ ਖਵਾਲੂ ਤੈਨੂੰ ਰੋਟੀਆਂ ਉੱਤੇ ਖੜ ਕੇ?
ਉਹ ਨਹੀਂ ਮੰਮੀ, ਇਦਾਂ ਦੀ ਗੱਲ ਨਹੀਂ।
ਹਾਂ।
ਅਰਸ਼ ਕਹਿੰਦਾ ਵੀ ਅੰਕਲ ਬੜਾ ਚੰਗਾ ਜਿਹਨੇ ਖੜਨਾ ਵਾ ਆਪੇ, ਜਦੋਂ ਰੋਟੀ ਪਾਣੀ ਖਰਚਾ ਹੀ ਕੰਪਨੀ ਦਾ ਵਾ ਤੇ ਫਿਰ ਸਾਨੂੰ ਕਾਹਦਾ, ਸਾਡਾ ਕਾਹਦਾ ਖਰਚਾ ਹੋਇਆ?
ਹੂੰ ਹੂੰ ਮੈਂ ਕੀ ਕਵਾਂ ਦੱਸ ਫਿਰ ਤੈਨੂੰ ਹੁਣ?
ਫਿਰ ਮੈਂ ਵੀ ਕਿਹਨੂੰ ਪੁੱਛਾਂ, ਤੁਸੀਂ ਵੀ ਦੱਸ ਦਿਓ।
ਕਰ ਲਾ ਸਲਾਹ ਉਹਨਾਂ ਨਾਲ, ਕੀ ਆਂਦੀਆਂ।
ਮੰਮੀ ਗੱਲ ਕੀ- ਸਲਾਹ ਕਿਹਦੇ ਨਾਲ ਕਰਨੀ ਆ ਦੱਸ? ਇੱਕ ਤੇ ਮੈਨੂੰ ਨਾ ਪਾਸ ਬੜੇ ਕੰਮ ਕਰਾਉਣੇ ਪੈਂਦੇ ਆ, ਪਹਿਲਾਂ ਸੁੱਖ ਕੋਲੋਂ, ਫਿਰ ਦਾਦੀ ਕੋਲੋਂ, ਫਿਰ ਤੁਹਾਡੇ ਕੋਲੋਂ, ਫਿਰ ਡੈਡੀ ਦੇ ਤਰਲੇ ਮਾਰ ਲਾ। ਕੀ ਆ ਵੀ ਮੈਨੂੰ ਤੇ ਆਪਣੀ ਨਹੀਂ ਸਮਝ ਲੱਗਣ ਦੀ, ਮੈਂ ਐਵੇਂ ਤੁਰਿਆ ਫਿਰਨ ਡਿਆ ਵਾਂ ਬਾਹਰ।
ਮੇਰੀ ਗੱਲ ਸੁਣ, ਪਤਾ ਕੀ ਗੱਲ ਵਾ, ਮੈਂ ਤੇਰੇ ਪਿਓ ਨੂੰ ਫੋਨ ਕੀਤਾ ਸੀ ਨਾ, ਮੈਨੂੰ ਦੋ ਤਿੰਨ ਦਿਨ ਹੋਰ ਟਾਈਮ ਦੇ। ਅਰਸ਼ ਕੀ ਕਹਿੰਦਾ, ਕਿੰਨੇ ਕੁ ਦਿਨਾਂ ਨੂੰ ਜਾਣਾ ਵਾ?
ਅਰਸ਼ ਕਹਿੰਦਾ ਹਲੇ ਹਫਤਾ ਲੱਗ ਜਾਣਾ, ਹਫਤੇ ਦੇ ਵਿੱਚ ਵਿੱਚ ਜਾਣਾ ਵਾ।
ਤੇ ਮੈਂ ਇੱਕ ਦੋਵਾਂ ਦਿਨਾਂ 'ਚ ਪੁੱਛਦੀ ਆ ਵੀ ਜੇ ਕੋਈ ਕਰਨਾ ਵਾ ਤਾਂ ਵੀ ਦੱਸ, ਨਹੀਂ ਕਰਨਾ ਤਾਂ ਵੀ ਦੱਸ, ਠੀਕ ਆ ਨਾ? ਕਿ ਮੁੰਡਾ ਆਂਦਾ ਮੈਂ ਗੁਜਰਾਤ ਚੱਲਿਆ ਈ ਓ, ਆਪੇ ਕੋਈ ਨਾ ਕੋਈ ਦੱਸੂਗਾ ਹੀ ਨਾ ਫਿਰ।
ਆਹੋ ਚੱਲ ਉਹ ਵੀ ਦੱਸੂਗਾ, ਡੈਡੀ ਨੇ ਕਿਹੜਾ ਹੁਣੇ ਪੈਂਦਿਆਂ ਹੀ ਸੱਦ ਲੈਣਾ, ਕਿਤੇ ਦੋ ਤਿੰਨ ਮਹੀਨੇ ਲੱਗਦੇ ਮੰਮੀ। ਦੋ ਤਿੰਨ ਮਹੀਨੇ ਜੇ ਲਾਲਾ ਪੰਜੀ ਹਜ਼ਾਰ ਰੁਪਇਆ ਮਿਲ ਡਿਆ ਵਾ, ਕੋਈ ਪੰਜੀ ਹਜ਼ਾਰ ਚੋਂ ਦਸ ਹਜ਼ਾਰ ਖਾ ਕੇ ਚਾਲੀ ਹਜ਼ਾਰ ਮਨਾ ਬਚੂਗਾ। ਹਾਲੇ ਤੇ ਰੋਟੀ ਪਾਣੀ ਕੰਪਨੀ ਦਾ ਵਾ।
ਉਹ ਤੇ ਮੈਂ ਮੰਨਦੀ ਤੇਰੀ, ਬਾਹਰ ਨੇ ਕੋਈ ਨਾ ਕੋਈ ਲੈ ਕੇ ਹੀ ਆਉਣਾ ਵਾ, ਮਿਹਨਤ ਕਰੇਗਾ ਤੇ ਕਮਾਏਗਾ। ਫਿਰ ਇਹਨਾਂ ਨੂੰ ਸਮਝਾ ਜਾ ਫਿਰ, ਜੇ ਤੇਰਾ ਇਰਾਦਾ ਨਾ ਜਾਣਦਾ ਤੇ ਫਿਰ ਇਹਨਾਂ ਨੂੰ ਸਮਝਾ ਜਾ ਤੇ ਜਾ ਫਿਰ।
ਸਮਝਾਵਾਂਗੀ, ਇੱਥੇ ਕਿਸੇ ਨੇ ਵੀ ਨਹੀਂ ਸਮਝਣਾ, ਨਾ ਤੁਸੀਂ ਮੈਨੂੰ ਜਾਣ ਦੇਣਾ, ਨਾ ਦਾਦੀ ਨੇ, ਨਾ ਸੁੱਖ ਨੇ, ਜਿਹੜੇ ਮੈਨੂੰ ਲੱਛਣ ਦਿਖਣ ਡਏ ਆ। ਆਹੋ ਐ ਨਹੀਂ ਨਹੀਂ ਤੇ ਨਾ ਸਹੀ ਫਿਰ।
ਆ ਸਾਰਾ ਭਾਂਡਾ ਮੇਰੇ ਸਿਰ ਤੇ ਭੰਨਣਾ ਆ ਜਾ ਕੇ ਕਿ ਉਹ ਫੇਰ ਚਾਤਰਾ ਚੰਗੀਆਂ ਰਹਿੰਦੀਆਂ, ਇਹਨੇ ਉਹਨਾਂ ਦੀ ਮੰਨਣੀ ਆ, ਉਹਨਾਂ ਕਹਣਾ ਉਹ ਚੰਗੀਆਂ ਵਾ, ਤੂੰ ਨੀ ਕਿਸੇ ਪਾਸੇ ਲੱਗਣ ਦਿੰਦੀ। ਆਹ ਮੈਂ ਹੀ ਰਹਿ ਗਈ ਵਿੱਚ ਇਹਨਾਂ ਦੇ, ਇਹਨਾਂ ਨੂੰ ਮੈਂ ਹੀ ਰੜਕਦੀ ਰਹਿਨੀ ਆ। ਕਰੇ ਮਰਜ਼ੀ ਆਪਣੀ, ਫਿਰ ਜਾਣਾ ਵਾ ਤੇ ਫਿਰ ਜਾਵੇ ਕਿ ਆਹ ਕੰਮ ਲੋਕੀ ਕਰਦੇ ਆ, ਤੇ ਜੇ ਕਰ ਲੂਗਾ ਤੇ ਫਿਰ ਕੀ ਹੋ ਚੱਲਿਆ ਵਾ। ਆਹ ਤੇ ਜੇ ਨਹੀਂ ਉਹ ਘੱਲਦੀਆਂ ਤੇ ਦੇਣ ਖਰਚਾ ਇਹਨੂੰ, ਮੈਂ ਵੀ ਕਿੱਥੋਂ ਦਵਾਂ ਇਹਨੂੰ, ਮੇਰੇ ਕੋਲ ਵੀ ਹੈ ਨਹੀਂ ਖਰਚਾ ਇੰਨਾ ਭਾਈ। ਮੈਨੂੰ ਘਰ ਦਾ ਵੀ ਕਰਨਾ ਪੈਂਦਾ, ਮੈਨੂੰ ਰਿਸ਼ਤੇਦਾਰਾਂ ਦਾ ਵੀ ਵੇਖਣਾ ਪੈਂਦਾ, ਆਇਆ ਗਿਆ ਮੈਨੂੰ ਵੇਖਣਾ ਪੈਂਦਾ। ਇਹ ਤਾਂ ਆਰਡਰ ਹੀ ਮਾਰਦੀਆਂ ਵਾ ਦੋਵੇਂ ਜਾਣੀਆਂ। ਹਾਂ, ਉਹ ਬੁੜੀ ਆ ਤੇ ਉਹਦੇ ਪੇਕਿਆਂ ਤੋਂ ਕੋਈ ਆ ਜਾਏ ਤਾਂ ਵੀਹ ਚੀਜ਼ਾਂ ਮੰਗਵਾਉਂਦੀ ਆ, ਨਾ ਕੋਈ ਪੈਸਾ ਕੱਢਦੀ ਆਪਣੇ ਕੋਲ। ਹਾਂ।